ਨਿਊ ਜਿਮੀ ਜਿਮੀਦਾਰ ਵੈਲਡਿੰਗ ਵਰਕਸ। ਆਹ ਗੇਟ ਬਣਾਉਣਾ ਕੀਤਾ ਹੋਇਆ ਆਪਾਂ ਸ਼ੁਰੂ, ਆਹ ਚੁਗਾਠਾਂ ਜੀ। ਆਹ ਜਿਹੜਾ ਰੋਡ ਦੇਖਦੇ ਹੋ, ਇਹ ਸ਼ਾਹਕੋਟ ਤੋਂ, ਆਹ ਮਹਿਤਪੁਰ ਰੋਡ ਆ, ਆਹ ਮਹਿਤਪੁਰ ਰੋਡ ਆ। ਆਹ ਬੋਰਡ ਆ ਆਪਣਾ, ਜਿਮੀਦਾਰ ਵੈਲਡਿੰਗ ਵਰਕਸ, ਮਨਜੀਤ ਸਿੰਘ ਮੰਨਾ। ਆਹ ਗੇਟ ਆਪਾਂ ਨੂੰ ਪੇਂਟ ਕਰੀ ਜਾਂਦੇ ਸੀਗੇ, ਲਾਈਟ ਚੱਲ ਗਈ, ਵਿੱਚ ਰੁਕ ਗਿਆ ਸੀ ਕੰਮ ਆਪਣੇ ਗੇਟ ਦਾ। ਹੁਣ ਲਾਈਟ ਆਊਗੀ ਤੇ ਦੁਬਾਰਾ ਕਰਦੇ ਹਾਂ ਆਪਾਂ। ਲੋ ਵੀਰਿਓ।